ਪਿਆਰੇ ਬੱਚਿਓ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਕਰਾਂਗੇ ਜਮਾਤ ਪੰਜਵੀਂ, ਵਿਸ਼ਾ ਪੰਜਾਬੀ, ਪਾਠ ਨੰਬਰ 20, ਸਾਰਾਗੜ੍ਹੀ ਦੀ ਲੜਾਈ। ਪਾਠ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ, ਜਿਹੜੇ ਬੱਚਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦਾ ਪਾਠ, ਪਾਠ ਨੰਬਰ 20, ਸਾਰਾਗੜ੍ਹੀ ਦੀ ਲੜਾਈ। ਭਾਰਤ ਉੱਤੇ ਅੰਗਰੇਜ਼ ਦਾ ਰਾਜ ਸੀ ਜਦ, ਅਫ਼ਗਾਨਿਸਤਾਨ ਤੱਕ ਹੱਦ ਵਧਾਈ ਹੈ ਸੀ। ਇਸ ਹੱਦ ਦੀ ਰੱਖਿਆ ਕਰਨ ਖਾਤਰ ਸਾਰਾਗੜ੍ਹੀ ਇੱਕ ਚੌਂਕੀ ਬਣਾਈ ਹੈ ਸੀ। ਇਸ ਚੌਂਕੀ ਤੇ 21 ਸਨ ਸਿੱਖ ਸੈਨਿਕ, ਜ਼ਿੰਮੇਵਾਰੀ ਤਦ ਖੂਬ ਨਿਭਾਈ ਹੈ ਸੀ। ਹਮਲਾ ਕੀਤਾ ਕਬਾਇਲੀਆਂ ਗੜ੍ਹੀ ਉੱਤੇ, ਕਾਲੀ ਘਟਾ ਕੋਈ ਗੜ੍ਹੀ ਤੇ ਛਾਈ ਹੈ ਸੀ। ਰੈਜੀਮੈਂਟ ਦੇ ਮੁਖੀ ਨੂੰ ਉਸ ਵੇਲੇ ਸਿਗਨਲ ਮੈਨ ਨੇ ਖ਼ਬਰ ਪਹੁੰਚਾਈ ਹੈ ਸੀ। ਅੱਗੋਂ ਕਰਨਲ ਦੇ ਵੱਲੋਂ ਸਭ ਸੈਨਿਕਾਂ ਨੂੰ ਗੜ੍ਹੀ ਛੱਡਣ ਲਈ ਤਾਰ ਤਦ ਆਈ ਹੈ ਸੀ। ਸਿੱਖ ਫੌਜੀਆਂ ਭੱਜਣ ਦੀ ਥਾਂ ਉੱਤੇ ਲੜਨ ਮਰਨ ਦੀ ਵਿਉਂਤ ਬਣਾਈ ਹੈ ਸੀ। 12 ਸਤੰਬਰ 1897 ਨੂੰ ਲਹੂ ਡੋਲ੍ਹਵੀਂ ਹੋਈ ਲੜਾਈ ਹੈ ਸੀ, ਲਹੂ ਡੋਲ੍ਹਵੀਂ ਹੋਈ ਲੜਾਈ ਹੈ ਸੀ। ਉਹਨਾਂ ਡਟ ਕੇ ਕੀਤਾ ਮੁਕਾਬਲਾ ਸੀ, ਦੁਸ਼ਮਣ ਦਲਾਂ 'ਚ ਭਾਜੜ ਤਦ ਪਾਈ ਹੈ ਸੀ। ਲੜਦੇ ਲੜਦੇ ਸਨ ਸਭ ਸ਼ਹੀਦ ਹੋ ਗਏ, ਆਪਣੀ ਜਿੰਦੜੀ ਘੋਲ ਕਮਾਈ ਹੈ ਸੀ। ਉਹਨਾਂ ਆਪਣੀ ਜਾਨ ਤੇ ਖੇਡ ਕੇ ਇੰਜ ਜਾਨ ਦੇਸ਼ ਤੇ ਕੌਮ ਵਿੱਚ ਪਾਈ ਹੈ ਸੀ। ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ, ਬੇਮਿਸਾਲ ਇਹ ਹੋਈ ਲੜਾਈ ਹੈ ਸੀ। ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ, ਬੇਮਿਸਾਲ ਇਹ ਹੋਈ ਲੜਾਈ ਹੈ ਸੀ। ਤਾਂ ਪਿਆਰੇ ਬੱਚਿਓ, ਸਾਰਾਗੜ੍ਹੀ ਦਾ ਸਥਾਨ ਅੱਜ ਕੱਲ੍ਹ ਪਾਕਿਸਤਾਨ ਵਿਖੇ ਹੈ। ਇਹ ਲੜਾਈ 12 ਸਤੰਬਰ 1897 ਨੂੰ ਹੋਈ, ਜਦੋਂ ਅਫ਼ਗਾਨਿਸਤਾਨ ਦੇ ਪਠਾਣਾਂ ਅਤੇ ਕਬਾਇਲੀਆਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇਸ ਗੜ੍ਹੀ ਤੇ ਹਮਲਾ ਕਰ ਦਿੱਤਾ। ਉਸ ਵਕਤ ਇਸ ਗੜ੍ਹੀ ਵਿੱਚ ਚਾਰ ਸਿੱਖ ਰੈਜੀਮੈਂਟ ਦੇ 21 ਸਿੱਖ ਫੌਜੀ ਸਨ। ਕਰਨਲ ਹਾਗਟਨ ਨੇ ਰੈਜੀਮੈਂਟ ਨੂੰ ਕਿਹਾ ਕਿ ਗੜ੍ਹੀ ਛੱਡ ਕੇ ਵਾਪਸ ਆ ਜਾਓ, ਪਰ ਸਿੱਖ ਫੌਜੀਆਂ ਨੇ ਗੜ੍ਹੀ ਵਿੱਚੋਂ ਭੱਜਣ ਦੀ ਥਾਂ ਤੇ ਟਾਕਰਾ ਕਰਨ ਨੂੰ ਤਰਜੀਹ ਦਿੱਤੀ ਅਤੇ ਦੁਸ਼ਮਣਾਂ ਨਾਲ ਟਾਕਰਾ ਕਰਦੇ ਹੋਏ ਸਾਰੇ ਸੈਨਿਕ ਸ਼ਹੀਦ ਹੋ ਗਏ।
ਇਹਨਾਂ ਸਭ ਫੌਜੀਆਂ ਨੂੰ ਉਸ ਸਮੇਂ ਦਾ ਸਭ ਤੋਂ ਵੱਡਾ ਸਨਮਾਨ ਇੰਡੀਅਨ ਅਵਾਰਡ ਆਫ ਮੈਰਿਟ ਦੇ ਕੇ ਸ਼ਰਧਾਂਜਲੀ ਦਿੱਤੀ ਗਈ। ਇਸ ਲੜਾਈ ਨੂੰ ਸੰਸਾਰ ਵਿੱਚ ਹੋਈਆਂ ਅੱਠ ਮਹਾਨ ਲੜਾਈਆਂ ਦੇ ਵਿੱਚ ਸ਼ਾਮਲ ਵੀ ਕੀਤਾ ਗਿਆ। ਦੇਸ਼ ਦੀ ਪਾਰਲੀਮੈਂਟ ਵਿੱਚ ਸਾਰਿਆਂ ਨੇ ਖੜ੍ਹੇ ਹੋ ਕੇ ਇਹਨਾਂ ਸ਼ਹੀਦ ਸੈਨਿਕਾਂ ਨੂੰ ਸ਼ਰਧਾਂਜਲੀ ਦਿੱਤੀ। ਤਾਂ ਪਿਆਰੇ ਬੱਚਿਓ, ਇਹ ਸੀ ਸਾਰਾਗੜ੍ਹੀ ਦੀ ਲੜਾਈ। ਸਿੱਖ ਕੌਮ ਦੁਆਰਾ ਲੜੀ ਗਈ ਸਭ ਤੋਂ ਮਹਾਨ ਲੜਾਈਆਂ ਵਿੱਚੋਂ ਇੱਕ ਲੜਾਈ ਸੀ। ਤਾਂ ਆਓ ਹੁਣ ਆਪਾਂ ਕਰਾਂਗੇ ਇਸ ਪਾਠ ਦਾ ਪਾਠ ਅਭਿਆਸ। ਸਭ ਤੋਂ ਪਹਿਲਾਂ ਔਖੇ ਸ਼ਬਦਾਂ ਦੇ ਅਰਥ। ਪਹਿਲਾ ਸ਼ਬਦ ਗੜ੍ਹੀ। ਗੜ੍ਹੀ ਦਾ ਅਰਥ ਹੈ ਕਿਲ੍ਹਾ। ਚੌਂਕੀ, ਸਿਪਾਹੀਆਂ ਦੁਆਰਾ ਪਹਿਰਾ ਦੇਣ ਲਈ ਬਣਾਈ ਗਈ ਜਗ੍ਹਾ। ਕਾਲੀ ਘਟਾ ਛਾ ਜਾਣਾ। ਬੇਟਾ, ਕਾਲੀ ਘਟਾ ਛਾ ਜਾਣਾ ਦਾ ਅਰਥ ਹੈ ਕੋਈ ਮੁਸੀਬਤ ਆ ਜਾਣਾ। ਸਿਗਨਲਮੈਨ। ਸਿਗਨਲਮੈਨ ਹੁੰਦਾ ਹੈ ਇਸ਼ਾਰਾ ਦੇਣ ਵਾਲਾ ਵਿਅਕਤੀ। ਤਾਰ, ਡਾਕ ਰਾਹੀਂ ਤੇਜ਼ੀ ਨਾਲ ਭੇਜਿਆ ਜਾਣ ਵਾਲਾ ਸੁਨੇਹਾ। ਘੋਲ ਘਮਾਈ, ਯਾਨੀ ਆਪਣੀ ਜਾਨ ਕੁਰਬਾਨ ਕਰ ਦਿੱਤੀ। ਵਿਉਂਤ ਬਣਾਉਣਾ, ਯਾਨੀ ਕੋਈ ਤਰਕੀਬ ਲੜਾਉਣਾ। ਹੱਦ। ਹੱਦ ਦਾ ਅਰਥ ਹੈ ਸੀਮਾ ਜਾਂ ਬਾਊਂਡਰੀ। ਰੈਜੀਮੈਂਟ। ਰੈਜੀਮੈਂਟ ਹੁੰਦੀ ਹੈ ਸੈਨਾ ਦੀ ਇੱਕ ਟੁਕੜੀ। ਮਿਸਾਲ। ਮਿਸਾਲ ਦਾ ਅਰਥ ਹੈ ਉਦਾਹਰਣ ਅਤੇ ਬੇਮਿਸਾਲ। ਬੇਮਿਸਾਲ ਦਾ ਅਰਥ ਹੈ ਜਿਸ ਵਰਗਾ ਹੋਰ ਕੋਈ ਉਦਾਹਰਣ ਨਾ ਹੋਵੇ, ਜਿਸ ਵਰਗਾ ਹੋਰ ਕੋਈ ਨਾ ਹੋਵੇ। ਬੇਟਾ, ਹੁਣ ਕਰਦੇ ਹਾਂ ਜ਼ਬਾਨੀ ਅਭਿਆਸ। ਇਹਦੇ ਵਿੱਚ ਜ਼ਬਾਨੀ ਪ੍ਰਸ਼ਨ ਉੱਤਰ ਪੁੱਛੇ ਜਾਣਗੇ। ਪਹਿਲਾ ਪ੍ਰਸ਼ਨ, ਅੰਗਰੇਜ਼ਾਂ ਨੇ ਆਪਣੀ ਹੱਦ ਕਿੱਥੋਂ ਤੱਕ ਵਧਾਈ ਸੀ? ਅੰਗਰੇਜ਼ਾਂ ਨੇ ਆਪਣੀ ਹੱਦ ਅਫਗਾਨਿਸਤਾਨ ਤੱਕ ਵਧਾਈ ਸੀ। ਸਾਰਾਗੜ੍ਹੀ ਵਿੱਚ ਕਿੰਨੇ ਸਿੱਖ ਸੈਨਿਕ ਸਨ? ਸਾਰਾਗੜ੍ਹੀ ਵਿੱਚ 21 ਸਿੱਖ ਸੈਨਿਕ ਸਨ। ਸਿੱਖ ਫੌਜੀਆਂ ਨੇ ਕੀ ਵਿਉਂਤ ਬਣਾਈ? ਸਿੱਖ ਫੌਜੀਆਂ ਨੇ ਗੜ੍ਹੀ ਵਿੱਚ ਰਹਿ ਕੇ ਲੜਨ ਮਰਨ ਦੀ ਵਿਉਂਤ ਬਣਾਈ। ਸਾਰਾਗੜ੍ਹੀ ਦੀ ਲੜਾਈ ਕਦੋਂ ਹੋਈ? ਸਾਰਾਗੜ੍ਹੀ ਦੀ ਲੜਾਈ 12 ਸਤੰਬਰ 1897 ਨੂੰ ਹੋਈ ਸੀ। ਇਸ ਕਵਿਤਾ ਨੂੰ ਲਯਾਤਮਕ ਢੰਗ ਨਾਲ ਸੁਣਾਓ। ਤਾਂ ਪਿਆਰੇ ਬੱਚਿਓ, ਜਿਸ ਢੰਗ ਨਾਲ ਮੈਂ ਇਹ ਕਵਿਤਾ ਤੁਹਾਨੂੰ ਗਾ ਕੇ ਸੁਣਾਈ ਹੈ, ਤੁਸੀਂ ਵੀ ਉਸੇ ਢੰਗ ਨਾਲ ਇਸ ਕਵਿਤਾ ਨੂੰ ਗਾਉਣ ਦੀ ਪੂਰੀ ਪ੍ਰੈਕਟਿਸ ਕਰਿਓ ਅਤੇ ਜ਼ੁਬਾਨੀ ਯਾਦ ਕਰਕੇ ਗਾ ਕੇ ਆਪਦੀ ਜਮਾਤ ਵਿੱਚ ਸੁਣਾਇਓ। ਬੇਟਾ, ਹੁਣ ਕਰਾਂਗੇ ਇਸ ਪਾਠ ਦੇ ਲਿਖਤੀ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ, ਗੜ੍ਹੀ ਉੱਤੇ ਕੀ ਹੋਇਆ ਸੀ? ਗੜ੍ਹੀ ਉੱਤੇ ਕਬਾਇਲੀਆਂ ਦਾ ਹਮਲਾ ਹੋਇਆ ਸੀ।
ਕਰਨਲ ਦੁਆਰਾ ਸੈਨਿਕਾਂ ਨੂੰ ਕੀ ਕਿਹਾ ਗਿਆ ਸੀ? ਕਰਨਲ ਹਾਗਟਨ ਨੇ ਸਿੱਖ ਸੈਨਿਕਾਂ ਨੂੰ ਗੜ੍ਹੀ ਛੱਡ ਕੇ ਵਾਪਸ ਆਉਣ ਨੂੰ ਕਿਹਾ ਸੀ। ਇਸ ਵਿੱਚ ਕਿਸ ਮਿਸਾਲ ਦੀ ਗੱਲ ਕੀਤੀ ਗਈ ਹੈ? ਤਾਂ ਪਿਆਰੇ ਬੱਚਿਓ, ਇਸ ਵਿੱਚ ਸਾਰਾਗੜ੍ਹੀ ਦੀ ਬੇਮਿਸਾਲ ਲੜਾਈ ਦੀ ਗੱਲ ਕੀਤੀ ਗਈ ਹੈ। ਇਸ ਲੜਾਈ ਵਿੱਚ 21 ਸਿੱਖ ਸੈਨਿਕਾਂ ਨੇ 12,000 ਕਬਾਇਲੀਆਂ ਦਾ ਮੁਕਾਬਲਾ ਕੀਤਾ ਸੀ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਪਹਿਲਾ ਸ਼ਬਦ ਅੰਗਰੇਜ਼। ਭਾਰਤ ਉੱਤੇ ਅੰਗਰੇਜ਼ਾਂ ਦਾ ਰਾਜ ਸੀ। ਚੌਂਕੀ। ਸਾਰਾਗੜ੍ਹੀ ਦੀ ਚੌਂਕੀ ਵਿੱਚ 21 ਸਿੱਖ ਸੈਨਿਕ ਸਨ। ਹਮਲਾ। ਸਾਰਾਗੜ੍ਹੀ ਉੱਤੇ ਕਬਾਇਲੀਆਂ ਨੇ ਹਮਲਾ ਕਰ ਦਿੱਤਾ। ਮੁਖੀ। ਸਿੱਖ ਰੈਜੀਮੈਂਟ ਦਾ ਮੁਖੀ ਬਹੁਤ ਬਹਾਦਰ ਸੀ। ਕਰਨਲ। ਕਰਨਲ ਹਾਗਟਨ ਨੇ ਸਿੱਖ ਸੈਨਿਕਾਂ ਨੂੰ ਗੜ੍ਹੀ ਛੱਡ ਕੇ ਵਾਪਸ ਆਉਣ ਨੂੰ ਕਿਹਾ। ਵਿਉਂਤ। ਸਿੱਖ ਸੈਨਿਕਾਂ ਨੇ ਲੜਨ ਮਰਨ ਦੀ ਵਿਉਂਤ ਬਣਾਈ। ਮੁਕਾਬਲਾ। 21 ਸਿੱਖ ਸੈਨਿਕਾਂ ਨੇ 12,000 ਕਬਾਇਲੀਆਂ ਦਾ ਮੁਕਾਬਲਾ ਕੀਤਾ। ਸ਼ਹੀਦ। 21 ਸਿੱਖ ਸੈਨਿਕ ਬਹਾਦਰੀ ਨਾਲ ਲੜਦੇ ਹੋਏ ਸ਼ਹੀਦ ਹੋ ਗਏ। ਸਾਰਾਗੜ੍ਹੀ ਦੀ ਲੜਾਈ ਬਾਰੇ ਕੁਝ ਸਤਰਾਂ ਲਿਖੋ। ਤਾਂ ਪਿਆਰੇ ਬੱਚਿਓ, ਸਾਰਾਗੜ੍ਹੀ ਦੀ ਲੜਾਈ 12 ਸਤੰਬਰ 1897 ਨੂੰ ਹੋਈ ਸੀ। ਇਸ ਲੜਾਈ ਵਿੱਚ 12,000 ਕਬਾਇਲੀਆਂ ਨੇ ਸਾਰਾਗੜ੍ਹੀ ਦੀ ਚੌਂਕੀ ਉੱਤੇ ਹਮਲਾ ਕੀਤਾ ਸੀ। ਇਸ ਲੜਾਈ ਵਿੱਚ 21 ਸਿੱਖ ਸੈਨਿਕ ਬਹਾਦਰੀ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਸਨ। ਇਹ ਲੜਾਈ ਇੱਕ ਬੇਮਿਸਾਲ ਲੜਾਈ ਸੀ। ਹੁਣ ਤੱਕ ਇਤਿਹਾਸ ਵਿੱਚ ਹੋਈ ਅੱਠ ਮਹਾਨ ਲੜਾਈਆਂ ਦੇ ਵਿੱਚ ਇਸ ਲੜਾਈ ਨੂੰ ਸ਼ਾਮਿਲ ਕੀਤਾ ਗਿਆ ਹੈ। ਤਾਂ ਪਿਆਰੇ ਬੱਚਿਓ, ਆਪਾਂ ਨੂੰ ਇਹਨਾਂ ਸਿੱਖ ਸੈਨਿਕਾਂ ਉੱਤੇ ਮਾਣ ਹੋਣਾ ਚਾਹੀਦਾ ਹੈ ਤੇ ਆਪਾਂ ਨੂੰ ਆਪਣੇ ਉੱਪਰ ਵੀ ਮਾਣ ਹੋਣਾ ਚਾਹੀਦਾ ਹੈ ਕਿ ਆਪਾਂ ਵੀ ਸਿੱਖ ਕੌਮ ਦੇ ਵਾਰਿਸ ਹਾਂ। ਤਾਂ ਪਿਆਰੇ ਬੱਚਿਓ, ਇਹ ਸੀ ਪਾਠ ਨੰਬਰ 20, ਸਾਰਾਗੜ੍ਹੀ ਦੀ ਲੜਾਈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਬੱਚੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲੋ। Thanks for watching.